ਅੱਜ ਆਪਾਂ ਆ ਗਏ ਦੋਸਤੋ ਬਰਡ ਪਾਰਕ ਭਰਤਗੜ। ਬਰਡ ਪਾਰਕ ਪੰਛੀਆਂ ਦੀ ਪਾਰਕ ਕਿਹਾ ਜਾਂਦਾ ਇਹਨੂੰ। ਤੇ ਟਿਕਟਾਂ ਆਪਾਂ ਲੈ ਲਈਆਂ, 155 ਰੁਪਏ ਟਿਕਟ ਹੈ ਇੱਕ ਬੰਦੇ ਦੀ। ਜੇ ਤੁਸੀਂ ਈ ਰਿਕਸ਼ਾ ਲੈਣਾ ਤਾਂ 800 ਰੁਪਏ, ਚਾਰ ਬੰਦੇ ਤੁਸੀਂ ਆਰਾਮ ਤੇ ਬਹਿ ਸਕਦੇ ਹੋ। ਗਾਈਡ ਲੈਣਾ 800 ਰੁਪਏ। ਤੇ ਬਾਕੀ ਆਪਾਂ ਹੁਣ ਜਾ ਕੇ ਗਾਹਾਂ ਗੱਲ ਕਰਦੇ ਹਾਂ ਵੀ ਦਿਖਾਉਂਦੇ ਹਾਂ ਤੁਹਾਨੂੰ ਪੰਛੀ ਪਰਿੰਦੇ ਕਿਹੋ ਜਿਹੇ ਨੇ ਉਰੇ। ਤੇ ਇਹ ਭਰਤਪੁਰ ਦੇ ਕੋਲ ਪੈ ਜਾਂਦਾ ਹੈ ਬਰਡ ਨੈਸ਼ਨਲ ਪਾਰਕ। ਤੇ ਬਾਕੀ ਆਜੋ ਹੁਣ ਆਪਾਂ ਗਾਹਾਂ ਗੱਲ ਕਰਦੇ ਹਾਂ, ਗਾਹਾਂ ਦਿਖਾਉਂਦੇ ਹਾਂ ਤੁਹਾਨੂੰ।
हाँ, कोई बात नहीं, वो चल जाएगा।
ਇਹ ਦੇਖੋ ਮਿੱਤਰੋ, ਆਪਾਂ ਨੇ ਕਰਤਾ ਸਟਾਰਟ ਈ ਰਿਕਸ਼ਾ ਤੇ ਬੈਠ ਕੇ। ਇਹ ਪੂਰਾ ਜੰਗਲ ਏਰੀਆ ਹੈ, ਇਹਦੇ ਵਿੱਚ ਕਹਿੰਦੇ ਵੀ ਲੈਪੜ ਵੀ ਪਾਇਆ ਜਾਂਦਾ ਉਰੇ, ਜਿਹੜਾ ਪਾਰਕ।
अच्छे से बताना, आपका मेंशन कर
ਤੇ ਇਹ ਦੇਖੀ ਜਾਓ, ਉਧਰ ਨੂੰ ਲੱਗਦਾ ਹੀ ਹੋਣਾ ਜੰਗਲ। ਤੇ 800 ਰੁਪਈਆ ਲੈਂਦੇ ਨੇ ਈ ਰਿਕਸ਼ਾ ਵਾਲੇ, ਜਿਹਦੇ ਵਿੱਚ ਆਪਾਂ ਬੈਠ ਕੇ ਜਾ ਰਹੇ ਹਾਂ। ਤੇ ਬਾਕੀ ਹੁਣ ਗਾਹਾਂ ਗਾਹਾਂ ਚੱਲਦੇ ਜਾ ਰਹੇ ਹਾਂ ਤੇ ਦੇਖਦੇ ਹਾਂ। ਕਹਿੰਦੇ ਵੀ ਇਹ ਤਾਂ ਹੈਗਾ ਬਾਹਰੀ ਏਰੀਆ, ਜਿਹੜਾ ਬਾਹਰੀ ਏਰੀਆ ਉਹ ਆ ਇਹ। ਤੇ ਬਾਕੀ ਤੁਸੀਂ ਜਦੋਂ ਅੰਦਰ ਜਾਏਂਗੇ ਹੋ ਤਾਂ ਹੋਰ ਜੰਗਲ ਘਣਾ ਹੁੰਦਾ ਜਾਊਗਾ ਤੇ ਪੰਛੀਆਂ ਦੀਆਂ ਕਿਸਮਾਂ ਤੁਹਾਨੂੰ ਅੰਦਰ ਹੋਰ ਲਹਿਦੀਆਂ ਤੋਂ ਲਹਿਦੀਆਂ ਦਿਖਣਗੀਆਂ। ਤੇ ਇਹ ਇੱਥੋਂ ਇਹਨੇ ਰੁਕਾ ਲਿਆ ਤੇ ਬਾਕੀ ਆਪਾਂ ਦੇਖਦੇ ਹਾਂ ਵੀ ਕੀ ਦਿਖਾਉਂਦੇ ਨੇ ਹੁਣ।
ਸਟਾਰਟ ਕਰਦੇ ਹਾਂ।
ਚੰਗਾ ਜੀ, ਆ ਜਾਓ, ਆ ਜਾਓ ਫਿਰ ਗਾਹਾਂ। ਲਓ ਜੀ, ਕਹਿੰਦੇ ਇੱਕ ਉੱਲੂ ਬੈਠਾ ਦਿਖਿਆ ਏ। ਉਹ ਦੇਖੋ ਹੁਣ ਹਰਭੇਜ ਹੋਣੀ ਚੈੱਕ ਕਰਦੇ ਨੇ, ਕਹਿੰਦੇ ਉਹਦੇ ਨਾਲ ਦੇ ਦੇਖ ਰਹੇ ਨੇ, ਇਹ ਉੱਲੂ ਬੈਠਾ ਇੱਥੇ। ਇਹ ਬਾਈ ਟੈਲੀਸਕੋਪ ਨਾਲ ਦਿਖਾਉਂਦੇ ਨੇ ਉਰੇ। ਤੇ ਆਜੋ ਹੁਣ ਆਪਾਂ ਵੀ ਦੇਖਦੇ ਹਾਂ ਵੀ ਉੱਲੂ ਤੇ ਬਾਕੀ ਗਾਹਾਂ ਜਾਨਵਰ ਤੁਹਾਨੂੰ ਹੋਰ ਦਿਖਾਉਂਦੇ ਆ।
ਕਰਨੇ ਤੈਨੂੰ ਲਾ ਕੇ ਦੇਖੀ, ਆ ਰਿਹਾ ਸਹੀ।
ਹਰਭੇਜ ਕਰ ਰਿਹਾ ਚੈੱਕ, ਆਪਾਂ ਵੀ ਕਰਦੇ ਹਾਂ ਚੈੱਕ। ਆਜੋ ਫਿਰ ਗਾਹਾਂ ਤੁਹਾਨੂੰ ਹੋਰ ਦਿਖਾਉਂਦੇ ਆ।
ਨਹੀਂ ਰਿਹਾ ਹਨਾ।
ਦਰਸ਼ਕੋ, ਜਿਹੜੇ ਆ ਤੁਸੀਂ ਕਹਿੰਦੇ ਨਾ ਦਰਖਤ ਜੇ ਦੇਖਦੇ ਜਾਂਦੇ ਹੋ, ਝਾੜੀਆਂ ਜੀਆਂ, ਬੇਰੀਆਂ ਜੀਆਂ, ਇਹ ਹੈਗੇ ਨੇ ਮਿਸਵਾਕ ਦੇ ਦਰਖਤ ਨੇ। ਜਿਹੜਾ ਆਪਾਂ ਟੂਥਪੇਸਟ ਨਹੀਂ ਕਰਦੇ, ਮਿਸਵਾਕ ਦੇ ਦੇ ਬਈ, ਦੁਕਾਨ ਵਾਲੇ ਨੂੰ ਕਹਿੰਦੇ ਆ ਆਪਾਂ, ਕਹਿੰਦੇ ਵੀ ਦੰਦ ਮਜ਼ਬੂਤ ਹੋਣਗੇ। ਇਹ ਉਹ ਦਰਖਤ ਨੇ। ਮੈਨੂੰ ਤਾਂ ਪਤਾ ਹੀ ਪਹਿਲਾਂ ਨਹੀਂ ਲੱਗਿਆ ਵੀ ਮਿਸਵਾਕ, ਮੈਂ ਤਾਂ ਟੂਥਪੇਸਟ ਦੇ ਮਿਸਵਾਕ ਸਮਝੀ ਜਾਂਦਾ ਹੁੰਦਾ ਸੀ ਵੀ ਦਰਖਤ ਹੁੰਦੇ ਨੇ। ਰੁਕ ਲਓ ਮਾੜਾ ਜਿਹਾ, ਰੁਕੋਇਆ, ਕਹਿੰਦੇ ਵੀ ਕੁਛ ਨਿਕਲ ਰਿਹਾ, ਫੋਰਸ ਸਾਡੀ ਭੱਜ ਲਈ, ਕੁਛ ਮਿਲਿਆ ਕਹਿੰਦੇ। ਹੁਣ ਦੇਖਦੇ ਆਂ ਬਈ, ਦੇਖਦੇ ਆਂ, ਕਹਿੰਦੇ ਵੀ ਕੁਛ ਦਿਖਿਆ ਹੈ। ਮੈਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ।
ਉਹ ਸੀ ਹੈ ਨਾ।
ਹਿਰਨ ਦਿਖੇ ਨੇ ਕਹਿੰਦੇ।
ਉਹ ਦੇ, ਉਹ ਦੇ ਸਹੀ स्पॉट, उसके धब्बे हैं इस पर भी, है ना?
हाँ।
हाँ, कितनी की गिनती है इनकी?
यहाँ कम से कम 4000 के आसपास होंगे।
ਇਹ ਬਈ ਹਿਰਨ ਨੇ।
चार।
हाँ, स्पॉटेड डियर बोलते हैं इंग्लिश में, हिंदी में बोलते हैं चीतल। चीतल मतलब चित्ते पड़े हुए हैं इसके ऊपर।
मतलब चीते हमला करते हैं इस बीच।
ਚਿੱਤਰ।
चीते, ਆਹੋ, धब्बे।
ਹਾਂ।
हाँ, चीतल बोलते हैं।
ਇਹ ਚਿੱਤਰ ਕਹਿੰਦੇ ਨੇ ਵੀ ਜਿਵੇਂ ਮੈਂ ਹਿਰਨ ਨੂੰ, ਉਹ ਚੀਜ਼ ਸੀਗੀ ਇਹ।
आगे मिलेंगे।
ਤੇ ਫੋਰਸ ਨੇ ਦਿਖਾਇਆ। ਤੇ ਆਜੋ ਆਪਾਂ ਹੁਣ ਗਾਹਾਂ ਦੇਖਦੇ ਹਾਂ, ਆਜੋ। ਚਲੋ ਬਈ। ਦੇਖੋ ਬਈ ਦੇਖੋ, ਉਹ ਦੇਖੋ ਬਈ ਤਿੱਤਰ ਬੈਠੇ ਨੇ 12 ਸਿੰਗੇ।
थोड़ा सा आगे करना, आगे।
ਆਹ ਦੇਖੋ, ਬਾਰਾਂਸਿੰਗੇ ਦਿਖੇ ਨੇ ਦੋ ਬੈਠੇ। ਇਹ ਆਹ ਦੇਖੋ ਜੀ, ਦਿਖਦੇ ਹੁਣ। ਵਾਹ ਜੀ ਵਾਹ, ਕਿਆ ਕਮਾਲ ਦਾ ਦ੍ਰਿਸ਼ ਹੈ। ਧੁੱਪ ਜੀ, ਧੁੱਪ ਪੈ ਰਹੀ ਆ।
ये इसको क्या बोलते हैं?
ये डियर ही है जो पहले देखा था।
ਬਾਰਾਂਸਿੰਗੇ ਨੇ।
हाँ, ये मतलब मेल है, मतलब
ਦਰਸ਼ਨ ਹੋ ਗਏ ਤਾਂ ਦੇਖ ਲਓ।
सींग है इसके, है ना?
हाँ, सींग होता
ਦੇਖੋ, ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਉਹ ਦੇਖੋ, ਇਹ ਸੂਰ ਆ ਜੰਗਲੀ। ਤੇ ਆਪਾਂ ਥੋੜ੍ਹਾ ਜਿਹਾ ਹੋਰ ਨੇੜੇ ਕਰਕੇ ਦੇਖਦੇ ਹਾਂ। ਇਹ ਆਹ ਦੇਖੋ, ਇਹ ਆ ਗਿਆ ਸੂਰ ਜੰਗਲੀ। ਤੇ ਬਾਕੀ ਉਰੇ ਕਹਿੰਦੇ ਨਾ ਕੱਛੂ ਬਹੁਤ ਵੱਡੇ ਵੱਡੇ ਨੇ। ਤੇ ਬਾਕੀ ਆਪਾਂ ਹੋਰ ਦੇਖੀਏ ਥੋੜ੍ਹਾ ਜਿਹਾ ਨੇੜੇ ਕਰਕੇ। ਇਹ ਆ ਇਹ
अभी इसका फेस नहीं दिख रहा तो हम कह नहीं सकते।
ਤੇ ਇਹਦੇ ਕਹਿੰਦੇ ਵੀ ਸਿੰਗ ਜਿਹਾ ਵੀ ਹੁੰਦਾ ਸੂਰ ਦੇ। ਤੇ
ये आदमी मार देते हैं ना?
ਤੇ ਦੇਖ ਲਓ ਤੁਸੀਂ, ਆਹ ਇਹਦਾ ਹਿਸਾਬ ਕਿਤਾਬ ਆ। ਤੇ ਬਾਕੀ ਆ ਜਾਓ ਆਪਾਂ ਗਾਹਾਂ ਆ ਕੇ ਦੇਖਦੇ ਹਾਂ, ਗਾਹਾਂ ਚੱਲ ਕੇ। ਹੋਰ ਕਹਿੰਦੇ ਵੀ ਕੱਛੂ ਕੁੱਛੂ ਇੱਥੇ ਬਹੁਤ ਨੇ, ਤੇ ਉਹ ਦੇਖਦੇ ਹਾਂ ਬਾਕੀ ਕਿੱਥੇ ਨੇ। ਮੈਨੂੰ ਤਾਂ ਹਜੇ ਤੱਕ ਕੱਛੂ ਦਿਖਿਆ ਨਹੀਂ ਹੈਗਾ। ਹਰਭੇਜ ਦੇਖੋ, ਜਿਵੇਂ ਨਾ ਸ਼ਿਕਾਰ ਖੇਡਣ ਜਾਂਦਾ ਹੁੰਦਾ, ਐਂ ਜਾਂਦਾ, ਚੁੱਪ ਹੋ ਜਾ, ਚੁੱਪ, ਚੁੱਪ ਹੋ ਜਾ, ਚੁੱਪ। ਆਹ ਦੇਖ, ਇਹ ਉਹ ਦੇਖ, ਹੁਣ ਦੇਖਣਾ ਭੱਜਣਾ ਤੇ ਹਰਭੇਜ ਲੈ ਪਾਉਂਦਾ ਕਿ ਨਹੀਂ। ਇਹ ਕਿਤੇ ਹਮਲਾ ਹੀ ਨਾ ਕਰ ਦੇਵੇ ਹਰਭੇਜ ਤੇ। ਲੈ, ਲੈ, ਦੇਖ ਲਾ, ਕਰੀ ਜਾਂਦਾ, ਲੈ, ਲੈ। ਹਾਂ, ਦੇਖ ਲੈ ਹੁਣ ਸੂਰ ਦੇ ਕਿਵੇਂ ਮਗਰ ਪਿਆ ਇਹ। ਤੇ ਬਾਕੀ ਹੁਣ ਬਾਈ ਆਹ ਦੇਖੋ, ਉਧਰ ਲੈਂਜ ਫਿੱਟ ਕਰ ਰਿਹਾ। ਇਹ ਆਪਾਂ ਨੂੰ ਹੁਣ ਪੰਛੀ ਪੁੰਛੀ ਦਿਖਾਊਗਾ ਉਰੇ ਜੰਗਲ ਦੇ। ਤੇ ਕਹਿੰਦਾ ਬਾਈ ਉਰੇ ਟਾਈਗਰ ਵਗੈਰਾ ਵੀ ਆ ਜਾਂਦੇ ਨੇ, ਕਿਉਂਕਿ ਬਹੁਤ ਵੱਡਾ ਪਾਰਕ ਆ। ਤੇ ਬਾਕੀ ਆਪਾਂ ਹੁਣ ਦੇਖਦੇ ਆਂ ਆਪਾਂ ਨੂੰ ਕੀ ਦਿਖਾਉਂਦਾ ਇਹ। ਤੇ ਬਾਕੀ ਉਰੇ ਪੰਛੀ ਪੁੰਛੀ ਬਹੁਤ ਸੋਹਣੇ ਨੇ, ਕਿਉਂਕਿ ਜੰਗਲੀ ਏਰੀਆ ਬਾਈ ਸਾਰਾ ਇਹ। ਅਸਲੀ ਜੰਗਲੀ ਏਰੀਆ ਤੁਹਾਨੂੰ ਦਿਖਾਵਾਂਗੇ ਆਪਾਂ ਸਰਸਕਾ ਪਾਰਕ, ਜਿਹੜਾ ਬਹੁਤ ਜ਼ਿਆਦਾ ਕਿਲੋਮੀਟਰਾਂ ਨੂੰ ਫੈਲਿਆ ਵਾ। ਔਰ ਟਾਈਗਰ ਉੱਥੇ ਘੱਟੋ ਘੱਟ 33 ਟਾਈਗਰ ਨੇ ਉੱਥੇ, ਦੇਖ ਲਓ, ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਤੇ ਚਲੋ ਮਿਹਰਬਾਨੀ, ਧੰਨਵਾਦ। ਬਾਕੀ ਆਪਾਂ ਦੇਖਦੇ ਹਾਂ ਹੋਰ। ਤੇ ਬਾਈ ਬਾਕੀ ਕਰਦਾ ਰਿਕਾਰਡਿੰਗ। ਤੇ ਆਹ ਦੇਖੋ ਬਾਈ ਹੁਣ ਆਪਾਂ ਨੂੰ ਇਹਦੇ ਨਾਲ ਦਿਖਾਊਗਾ। ਤੇ
ਇਹ ਹੈਗਾ ਵਾ ਸੂਰ, ਇਹ ਮੇਲ ਆ ਇਹ, ਫਿਲਹਾਲ ਮੇਲ ਆ ਇਹ। ਆਹ ਦੇਖ ਸਕਦੇ ਹੋ ਤੁਸੀਂ।
ਇਹ ਦਿਖਾ ਰਿਹਾ ਬਾਈ ਆਪਾਂ ਨੂੰ, ਕੋਸ਼ਿਸ਼ ਕਰ ਰਿਹਾ। ਆਹ ਦੇਖੋ ਬਾਈ ਕੱਛੂ, ਮੈਂ ਕਹਿੰਦਾ ਦੇਖਿਓ ਜੀ, ਕੱਛੂ ਦੇਖੋ ਕਿੱਡੇ ਕਿੱਡੇ ਨੇ।
ਉਹ ਬਾਂਦਰ ਵੀ ਆ ਗਏ।
ਦੇਖੋ ਜੀ, ਲੜਾਈ ਹੋਣ ਵਾਲੀ ਨੂੰ ਤਿਆਰ ਹੋਈ ਪਈ ਆ ਬਾਂਦਰਾਂ ਤੇ ਕੱਛੂਆਂ ਦੀ। ਦੇਖੋ ਵੀ ਕੰਮ ਮੁੱਕ ਗਿਆ। ਲੈ।
ਸਹੀ ਆ, ਸਹੀ ਆ, ਦੇਖੋ ਯਾਰ, ਲੈ।
ਕੰਮ ਮੁੱਕ ਗਿਆ ਪੂਰਾ। ਇਹ ਉਹ ਕਹਿੰਦੇ ਵੀ ਆਟਾ ਅਸੀਂ ਖਾਣਾ, ਉਹ ਕਹਿੰਦੇ ਅਸੀਂ ਖਾਣਾ। ਵੀ ਕੱਛੂ ਕੁੰਮੇ ਐਸੇ ਨੇ, ਕਹਿੰਦੇ ਵੀ 100-100 ਸਾਲ ਇਹਨਾਂ ਦੀ ਉਮਰ ਆ।
कमाल, इतनी ज्यादा उम्र होती, मुझे पहली बार पता चला।
ਸਭ ਤੋਂ ਜ਼ਿਆਦਾ ਕਹਿੰਦੇ ਕੱਛੂ ਦੀ ਉਮਰ ਹੁੰਦੀ ਆ। ਇਹ ਕਹਿੰਦੇ ਵੀ 100-100 ਸਾਲ ਦੀ ਤਾਂ ਇਹ ਵੀ ਹੈਗੇ ਨੇ ਉਰੇ।
ਤਾਂ ਬੈਠਾ ਰਹਿ ਗਿਆ।
ਤੇ ਤੁਸੀਂ ਦੇਖੋ ਹੈ ਕਿੱਡੇ ਕਿੱਡੇ ਨੇ।
ਆਹ ठीक है, thank you sir, बहुत अच्छा लगा।
ਕਿੱਡੇ ਕਿੱਡੇ, ਕਿੱਡੇ ਕਿੱਡੇ ਕੱਛੂਏ ਨੇ।
चलें आगे।
हाँ जी।
वो आटे का दे देना कुछ।
हाँ, कोई बात नहीं, दे देते
ਦੇਖੋ ਜੀ, ਕਰਾਤੇ ਆਪਾਂ ਨੂੰ ਦਰਸ਼ਨ। ਤੁਸੀਂ ਕੱਛੂ ਦੇਖੋ, ਹੈ ਕਿੱਡੇ ਸਾਈਜ਼, ਸਾਈਜ਼ ਦੇਖੋ ਕੱਛੂਆਂ ਦੇ। ਪਰ ਇਹਦਾ ਜਿਹੜਾ ਉੱਪਰਲਾ ਸੈੱਲ ਹੁੰਦਾ ਨਾ, ਇਹ ਕਹਿੰਦੇ ਵੀ ਸੌਫਟ ਹੁੰਦਾ। ਜਿਹੜਾ ਦੂਜਾ ਹੁੰਦਾ ਉਹ ਤਾਂ ਕੈੜਾ ਹੁੰਦਾ, ਇਹਦਾ ਕਹਿੰਦੇ ਸੌਫਟ ਹੁੰਦਾ ਜਿਹੜਾ ਇਹਦਾ ਆਪਣਾ ਉੱਪਰਲਾ ਹੁੰਦਾ। ਆਹ ਦੇਖ ਲਓ, ਆਹ ਚੀਜ਼ ਤੀ। ਤੇ ਬਾਕੀ ਆਪਾਂ ਹੋਰ ਦੇਖਦੇ ਹਾਂ ਵੀ ਤੁਹਾਨੂੰ ਦਿਖਾਉਣੇ ਸੀਗੇ, ਹੁਣ ਤੁਹਾਨੂੰ ਆਪਾਂ ਗਾਹਾਂ ਦਿਖਾਉਣੇ ਆ, ਆਜੋ। ਆਹ ਦੇਖੋ ਦਰਸ਼ਕੋ, ਇਹ ਪੂਰਾ ਨਾ ਕਹਿੰਦੇ ਵੀ ਕੋਰੇ ਦਾ ਏਰੀਆ ਆ ਗਿਆ, ਵੀ ਇੱਥੇ ਜਾਣੀ ਉੱਤਰ ਤੁਰਨਾ ਇੱਕ ਸਹੀ ਨਹੀਂ ਮੰਨਦੇ ਹੈਗੇ ਇੱਥੇ ਇਸ ਜਗ੍ਹਾ ਦੇ ਉੱਪਰ, ਵੀ ਬਹੁਤ ਜ਼ਿਆਦਾ ਜਾਣੀ ਇੱਥੇ ਗਹਿਰਾ ਜੰਗਲ ਆ ਜਾਂਦਾ। ਤੁਸੀਂ ਦੇਖ ਹੀ ਰਹੇ ਹੋ ਵੀ ਆਲੇ ਦੁਆਲੇ ਕਿਵੇਂ ਦਰਖਤ ਤੇ ਦਰਖਤ ਤੇ ਵਿਚਾਲੇ ਇਹ ਆ। ਤੇ ਜਾਣੀ ਇੱਥੇ ਜਾਣੀ ਜ਼ਿਆਦਾ ਪਾਣੀ ਵਾਲਾ ਏਰੀਆ ਆ ਜਾਂਦਾ, ਜਿਵੇਂ ਇੱਥੇ ਪਾਣੀਆਂ ਬਾਰਿਸ਼ਾਂ ਦੇ ਤੁਹਾਨੂੰ ਦੇਖ ਲਓ ਵੀ ਖੜ੍ਹੇ ਦਿਖੇ ਜਾਣਗੇ। ਤੇ ਪੰਛੀਆਂ ਦੀਆਂ ਆਵਾਜ਼ਾਂ ਆਈ ਜਾਂਦੀਆਂ ਨੇ ਤੇ ਹਿਰਨ ਹੁਰਨ ਜੇ ਇੱਥੇ ਆਮ ਹੀ ਫਿਰਦੇ ਨੇ। ਤੇ ਕਹਿੰਦੇ ਲੈਪੜ ਦਾ ਵੀ ਇਹ ਏਰੀਆ, ਜਿਹੜਾ ਲੈਪੜ ਆ ਉਹਦਾ ਵੀ ਏਰੀਆ। ਤੇ ਦੇਖੋ ਤੁਸੀਂ ਬਾਕੀ ਕਿੰਨਾ ਖੂਬਸੂਰਤ ਆ ਇਹ ਜੰਗਲ। ਅਸਲੀ ਬੜਾ ਜੰਗਲ ਆਪਾਂ ਤੁਹਾਨੂੰ ਗਾਹਾਂ ਵੀ ਦਿਖਾਉਣਾ, ਜਿਹੜਾ ਹੈਗਾ ਸਰਸਕਾ ਨੈਸ਼ਨਲ ਪਾਰਕ, ਉਹ ਵੀ ਇਹ ਤੋਂ ਵੀ ਤਕੜੀ ਚੀਜ਼ ਆ। ਤੇ ਬਾਕੀ ਆ ਬਾਈ ਉਰੇ ਖਜੂਰ ਦੇ ਦਰਖਤ ਵੀ ਆ ਜਾਂਦੇ ਨੇ, ਦੇਖ ਲਓ ਤੁਸੀਂ ਬੜੇ ਬੜੇ। ਤੇ ਬਾਕੀ ਉਹ ਦੇਖੋ ਵੀ ਏਰੀਆ ਕਿੰਨਾ ਵਧੀਆ। ਆਹ ਦੇਖੋ ਮਿੱਤਰੋ, ਇਹ ਆ ਜਾਂਦਾ ਅਸਲੀ ਬਰਡ ਏਰੀਆ, ਜਿੱਥੇ ਉਰੇ ਆਪਣਾ ਪਾਣੀਓ ਪਾਣੀ ਆ, ਪਰ ਜਾਣੀ ਇਹ ਮੇਨ ਏਰੀਆ ਆ ਜਾਂਦਾ ਨਾ। ਬੱਤਕਾਂ ਬੁੱਤਕਾਂ ਜੀਆਂ ਆ ਗਈਆਂ, ਦੇਖ ਲਓ ਤੁਸੀਂ, ਫਿਰਦੀਆਂ ਨੇ ਨਾ। ਹਾਂ, ਆਹ ਦੇਖੋ, ਇਹ ਮੇਨ, ਇਹ ਕਹਿੰਦੇ ਵੀ ਚਾਈਨੀਜ਼ ਬੱਤਕਾਂ ਨੇ ਇਹ, ਇਹ ਚਾਈਨਾ ਤੋਂ ਇੱਥੇ ਆਉਂਦੀਆਂ ਨੇ। ਤੇ ਹੈ ਨਾ ਨਜ਼ਾਰੇਦਾਰ ਚੀਜ਼। ਹੋ ਬੰਗਲੇ ਬੰਗਲੇ ਫਿਰਦੇ ਨੇ ਗਾਹਾਂ। ਆਹ ਦੇਖੋ। ਹੈ ਨਾ ਨਜ਼ਾਰੇਦਾਰ ਚੀਜ਼, ਕਿਉਂਕਿ ਥੋੜ੍ਹਾ ਜਿਹਾ ਕਿਲੇ ਕੁਲਿਆਂ ਤੋਂ ਨਿਕਲ ਕੇ ਮਨ ਨੂੰ ਸ਼ਾਂਤੀ ਇੱਧਰ ਵੀ ਲੈਣੀ ਚਾਹੀਦੀ ਆ। ਇਸ ਕਰਕੇ ਅਸੀਂ ਨੇ ਜ਼ਿਆਦਾ ਜੰਗਲਾਂ ਦਾ ਵੀ ਰੱਖਿਆ ਵਾ, ਦੋ ਤਿੰਨ ਜੰਗਲ ਨੇ ਜਿਹੜੇ ਨੈਸ਼ਨਲ ਪਾਰਕ ਨੇ, ਉਹ ਵੀ ਉਹਨਾਂ ਨੂੰ ਵੀ ਕਰਿਆ ਜਾਵੇ। ਤੇ ਇਹ ਬਾਕੀ ਇੱਧਰ ਆ ਜਾਂਦਾ। ਮੈਂ ਉਰੇ ਬਾਈ ਦੇਖਿਆ, ਉਰੇ ਗਾਵਾਂ ਬਹੁਤ ਫਿਰਦੀਆਂ ਨੇ। ਮੈਂ ਉਹਨੂੰ ਪੁੱਛਿਆ, ਉਹ ਕਹਿੰਦੇ ਬਾਈ ਇਹ ਛੱਡੀਆਂ ਛੁੱਡੀਆਂ ਵੀਆਂ ਨੇ, ਵੀ ਇੱਥੇ ਵਿੱਚ ਸੂਈਆਂ ਸਾਈਆਂ ਵੀ ਵਿੱਚ ਨੇ ਦੇਸੀ ਜੀਆਂ ਗਾਵਾਂ। ਮੈਂ ਕਿਹਾ ਕਿਤੇ ਉਰੇ ਲੋਕਲ? ਕਹਿੰਦੇ ਨਹੀਂ ਬਈ, ਲੋਕਲ ਲੂਕਲ ਉਰੇ ਕਿਸੇ ਦੀਆਂ ਨਹੀਂ ਹੈਗੀਆਂ, ਤਾਂ ਬਈ ਛੱਡੀਆਂ ਵੀਆਂ ਨੇ। ਇਹ ਜਾਣੀ ਅਸਲੀ ਏਰੀਆ ਇਹ ਆ ਜਾਂਦਾ, ਇੱਥੇ ਜ਼ਿਆਦਾ ਨੇ ਜਿਹੜੇ ਪੰਛੀ ਪਰਿੰਦੇ ਉਰੇ ਪਾਏ ਜਾਂਦੇ ਨੇ, ਜਿਹੜੇ ਜਾਣੀ ਜਿਵੇਂ ਸਾਈਬੇਰੀਅਨ ਆ। ਉਹ ਦੇਖੋ, ਉਹ ਦੇਖੋ, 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 ਹਫੜਾ ਦਫੜੀ ਮਚ ਪਈ। ਜਿਵੇਂ ਕਹਿੰਦੇ ਵੀ ਆਪਣੇ ਕਹਿੰਦੇ ਭਗਦੜ ਮਚ ਗਈ, ਉਹ ਕੰਮ ਹੋਇਆ, ਭਗਦੜ ਮਚ ਗਈ, ਭਗਦੜ ਮਚ ਗਈ ਸੀਗੀ ਇੱਕ ਲਖਤ।
ਤੇ ਚਲੋ ਬਾਕੀ ਆਪਾਂ ਗਾਹਾਂ ਦੇਖਦੇ ਆ, ਜਾਓ।
इसका शरीर कौवे जैसा है।
ਆਹ ਦੇਖੋ ਮਿੱਤਰੋ, ਇਹ ਕਹਿੰਦੇ ਨੇ ਵੀ ਇਹਨੂੰ ਜਲ ਕੌਂ ਕਹਿੰਦੇ ਨੇ।
पानी में फिशिंग करते हैं।
ਵੀ ਜਲ ਕੌਆ ਕਹਿੰਦੇ ਨੇ।
जल कौआ।
ਜਲ ਕੌਆ ਇਸ ਕਰਕੇ ਕਹਿੰਦੇ ਨੇ ਇਹਨੂੰ ਵੀ ਇਹ ਨਾ ਆਪਣਾ ਪਾਣੀ
मछुआरे होते हैं, पानी में जाता है, बड़ी फिश लेके आता
ਤੇ ਮੱਛੀਆਂ ਫੜਦਾ। ਜਿਹਦੇ ਤੁਸੀਂ ਦੇਖਿਆ ਹੋਣਾ ਵੀ ਗਲ ਜੇ ਨੂੰ ਰੱਸੀ ਨਹੀਂ ਬੰਨ੍ਹ ਦਿੰਦੇ, ਆਪਾਂ ਨਾਟਕਾਂ, ਉਹ ਫਿਲਮਾਂ 'ਚ ਦੇਖਦੇ ਹਾਂ, ਟੈਲੀਵਿਜ਼ਨ 'ਚ, ਵੀ ਉਹ ਥੱਲੇ ਤੋਂ ਮੱਛੀ ਕੱਢ ਲਿਆਉਂਦਾ ਤੇ ਮੱਛੀ ਉਹਦੇ ਗਲ ਤੱਕ ਹੀ ਰਹਿੰਦੀ ਹੈ, ਗਾਹਾਂ ਨਹੀਂ ਜਾਂਦੀ ਹੈਗੀ। ਇਹ ਉਹ ਪੰਛੀ ਆ ਵੀ ਇਹ ਆਪਣਾ ਗਲ ਤੱਕ ਮੱਛੀ ਫੜ ਲਿਆਉਂਦਾ ਤੇ ਬਾਅਦ ਤੋਂ ਮੱਛੀ ਕੱਢ ਲੈਂਦੇ ਨੇ, ਜਿਹੜੇ ਤੁਸੀਂ ਦੇਖਦੇ ਹੋਏਗੇ ਉਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਮਛੁਆਰੇ ਮੱਛੀ ਦਾ ਸ਼ਿਕਾਰ ਕਰਦੇ ਨੇ, ਵਿੱਚ ਬਹੁਤ ਡੂੰਘੇ ਜਾ ਕੇ ਇਹ ਮੱਛੀ ਦਾ ਸ਼ਿਕਾਰ ਕਰਕੇ ਲੈ ਕੇ ਆਉਂਦਾ ਤੇ ਬਾਅਦ 'ਚੋਂ ਮੱਛੀ ਆਪਣੀ ਮੂੰਹ 'ਚੋਂ ਕੱਢ ਲੈਂਦੇ ਨੇ। ਤੇ ਬਾਕੀ ਆਹ ਕੁਛ ਆ, ਤੇ ਦੇਖ ਲਓ, ਜੇ ਕੋਈ ਇੱਕ ਦੋ ਸੀਨ ਹੋਰ ਹੋਏ ਤੁਹਾਨੂੰ ਆਪਾਂ ਹੋਰ ਦਿਖਾਵਾਂਗੇ। ਤੇ ਬਾਕੀ ਇੱਧਰ ਸਾਡੀ ਟੀਮ ਬੈਠੀ ਆ, ਦੇਖੋ ਤੁਸੀਂ ਕਿਵੇਂ ਜੁਗਾੜ ਲਾਈ ਬੈਠੇ ਨੇ। ਪੂਰਾ ਫੋਟੋ ਸ਼ੂਟ ਡਿਸਕਵਰੀ ਵਾਲਾ ਹੀ ਕੰਮ ਹੋਇਆ ਪਿਆ ਅੱਜ ਤਾਂ ਪਤੰਦਰਾਂ ਨੇ। ਚਲੋ ਆ ਜਾਓ, ਗਾਹਾਂ ਦੇਖਦੇ ਹਾਂ, ਬਾਕੀ ਜੇ ਕੋਈ ਹੋਰ ਵਧੀਆ ਪੰਛੀ ਮਿਲੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਮਾੜੇ ਦਰਸ਼ਕੋ ਵੀ ਦੇਖਿਓ ਵੀ ਇਹ ਹੈਗੇ ਨੇ, ਕਹਿੰਦੇ ਜਲ ਕਊਆ ਕਹਿੰਦੇ ਨੇ ਇਹਨੂੰ, ਜਿਹੜੇ ਆਹ ਬੈਠੇ ਨੇ, ਆਹ ਦੇਖ ਰਹੇ ਹੋ ਨਾ, ਇਹਨੂੰ ਜਲ ਕਊਆ ਕਹਿੰਦੇ ਨੇ। ਤੁਹਾਨੂੰ ਮੈਂ ਕਹਿੰਦਾ ਮੈਂ ਪਹਿਲਾਂ ਵੀ ਦਿਖਾਏ ਜਾਣੀ, ਆਹ ਮਾੜਾ ਜ਼ਿਆਦਾ ਨੇੜੇ ਤੋਂ ਆ ਗਿਆ, ਇਹ ਮੈਂ ਤੁਹਾਨੂੰ ਤਾਂ ਦਰਸ਼ਨ ਕਰਾਏ ਨੇ ਵੀ ਇਹਨੂੰ ਜਲ ਕਊਆ ਕਹਿੰਦੇ। ਬਾਕੀ ਬਾਈ ਤੁਸੀਂ ਖੂਬਸੂਰਤੀ ਦੇਖੋ, ਦੂਰ ਤੱਕ ਪਾਣੀ ਓ ਪਾਣੀ ਆ ਉਰੇ। ਕਹਿੰਦੇ ਚੰਬਲ ਨਦੀ ਦਾ ਪਾਣੀ ਉਰੇ ਆਉਂਦਾ ਏ ਤੇ ਤੁਸੀਂ ਇੱਥੇ ਦੇਖਣ ਆ ਸਕਦੇ ਹੋ ਬਰਡ ਨੈਸ਼ਨਲ ਪਾਰਕ ਆਪਣਾ ਫਤਿਹਪੁਰ, ਤੁਸੀਂ ਇੱਥੇ ਆ ਸਕਦੇ ਹੋ। ਤੇ ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, Sony Balpur ਨੂੰ। ਤੇ ਬਾਕੀ ਮਿਹਰਬਾਨੀ, ਧੰਨਵਾਦ। ਅਗਲੀ ਵੀਡੀਓ ਆਪਾਂ ਫੇਰ ਲੈ ਕੇ ਮਿਲਦੇ ਹਾਂ।